ਭਿਖਾਰੀਆਂ ਤੇ ਬੱਚਿਆਂ ਦਾ D N A ਕਰਵਾਉਣ ਤੋਂ ਬਾਅਦ ਤਿੰਨ ਸੌ ਪੰਜਾਹ ਦੇ ਕਰੀਬ ਬੱਚੇ ਜੋ ਭਿਖਾਰੀਆਂ ਨੇ ਕੀਤੇ ਨੇ ਅਗਵਾ, ਔਰ ਉਹ ਅਗਵਾ ਕੀਤੇ ਹੋਏ ਬੱਚੇ ਉਹਨਾਂ ਦੇ ਮਾਂ-ਬਾਪ ਦੇ ਹਵਾਲੇ ਕੀਤੇ ਗਏ ਨੇ। ਇੱਕ ਬਹੁਤ ਵੱਡੀ ਖਬਰ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਔਰ ਦੱਸ ਦਈਏ ਕਿ ਇਹ ਉਹ ਬੱਚੇ ਨੇ ਜੋ ਗੋਦੀ ਤਾਂ ਚੁੱਕੇ ਹੁੰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਨਾ ਇਹ ਬੱਚੇ ਬੋਲਦੇ ਨੇ, ਨਾ ਰੋਂਦੇ ਨੇ, ਨਾ ਹੱਸਦੇ ਨੇ, ਨਾ ਬਸ ਟਿਕ-ਟਕੀ ਲਗਾ ਕੇ ਵੇਖੀ ਜਾਂਦੇ ਨੇ। ਇੰਜ ਲੱਗਦਾ ਹੈ ਕਿ ਇਹਨਾਂ ਬੱਚਿਆਂ ਨੂੰ ਪਤਾ ਨਹੀਂ, ਹੋ ਸਕਦਾ ਹੈ ਕੋਈ ਨਾ ਕੋਈ ਇੰਜੈਕਸ਼ਨ ਲਗਾ ਦਿੱਤਾ ਜਾਂਦਾ ਹੋਵੇ ਜਾਂ ਪਤਾ ਨਹੀਂ, ਰੱਬ ਜਾਣੇ। ਬੱਚਿਆਂ ਦੇ ਐਕਸਪ੍ਰੈਸ਼ਨ ਸਿਰਫ ਆਲੇ ਦੁਆਲੇ ਦੇਖੀ ਜਾਂਦੇ ਨੇ, ਪਤਾ ਨਹੀਂ ਕੀ ਹੋ ਗਿਆ, ਕੀ ਨਹੀਂ ਹੋ ਗਿਆ। ਇਹ ਸਾਰਾ ਹੀ ਕੁਝ ਜਿਹੜਾ ਹੈ ਔਰ ਇਹਨਾਂ ਦਿਨਾਂ ਵਿੱਚ ਆਪਾਂ ਨੂੰ ਖੁਲਾਸਿਆਂ ਦੇ ਰੂਪ ਵਿੱਚ ਮਿਲਦਾ ਨਜ਼ਰ ਆ ਰਿਹਾ ਹੈ। ਪੰਦਰਾਂ ਸੌ ਰੁਪਏ ਤੋਂ ਲੈ ਕੇ ਦੋ ਹਜ਼ਾਰ ਤੱਕ ਉਹ ਡੇਲੀ ਕਮਾਉਂਦੇ ਨੇ ਭਿਖਾਰੀ ਜਿਹੜੇ ਨੇ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਉਹ ਡੇਲੀ ਕਮਾਉਂਦੇ ਨੇ। ਹੁਣ ਦੱਸੋ ਕਿ ਉਹਨਾਂ ਨੂੰ ਕੰਮ ਕਰਨੇ ਦੀ ਕੀ ਜ਼ਰੂਰਤ ਹੈ? ਮੈਂ ਇੰਟਰਵਿਊ ਦੇ ਵਿੱਚ ਕਿਸੇ ਚੈਨਲ ਤੇ ਸੁਣ ਰਿਹਾ ਸੀ ਕਿ ਇੱਕ ਵੀਰ ਕਹਿੰਦਾ ਕਿ ਤੁਸੀਂ ਮੇਰੇ ਕੋਲ ਆਓ, ਮੇਰੀ ਫੈਕਟਰੀ 'ਚ ਕੰਮ ਕਰੋ, ਕੰਮ ਕਰਨ ਨਾਲ ਪਹਿਲਾਂ ਤੁਹਾਨੂੰ ਸਿਖਾਇਆ ਜਾਏਗਾ ਔਰ ਸਿਖਾਉਣ ਬਦਲੇ ਵੀ ਪੈਸੇ ਦਿੱਤੇ ਜਾਣਗੇ। ਜਦੋਂ ਤੁਸੀਂ ਸਿੱਖ ਗਏ ਤਾਂ ਤੁਹਾਡਾ ਤੁਹਾਡੀ ਜਿਹੜੀ ਸੈਲਰੀ ਵਧਾ ਦਿੱਤੀ ਜਾਏਗੀ। ਤਦ ਉਹਨਾਂ ਨੇ ਕਿਹਾ ਕਿ ਤੁਹਾਡੀ ਸੈਲਰੀ ਪੰਜ ਛੇ ਹਜ਼ਾਰ ਤੋਂ ਸੱਤ ਅੱਠ ਹਜ਼ਾਰ ਤੱਕ ਕੀਤੀ ਜਾ ਸਕਦੀ ਹੈ ਸਟਾਰਟਿੰਗ ਦੇ ਵਿੱਚ। ਤੇ ਉਹਨਾਂ ਨੇ ਕਿਹਾ ਕਿ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਤਾਂ ਅਸੀਂ ਮਹੀਨੇ ਦਾ ਭੀਖ ਮੰਗ ਕੇ ਕਮਾ ਲੈਂਦੇ ਹਾਂ। ਹੁਣ ਤੁਸੀਂ ਦੱਸੋ ਕਿ ਇਹਨਾਂ ਨੂੰ, ਭਿਖਾਰੀਆਂ ਨੂੰ ਹਾਈਲਾਈਟ ਕੌਣ ਕਰਦਾ ਹੈ? ਆਪਾਂ ਲੋਕ ਕਰਦੇ ਆ। ਆਪਾਂ ਕੀ ਕਰਦੇ ਆ? ਇਹਨਾਂ ਬੱਚਿਆਂ ਵੱਲ, ਇਹਨਾਂ ਦੇ ਕੱਪੜਿਆਂ ਵੱਲ, ਇਹਨਾਂ ਦੀ ਬਾਡੀ ਸਟਰਕਚਰ ਵੱਲ ਦੇਖ ਕੇ ਇਹਨਾਂ ਨੂੰ ਕੋਈ ਦਸ ਰੁਪਈਏ ਦੇ ਦਿੰਦਾ, ਕੋਈ ਪੰਜਾਹ ਰੁਪਈਏ, ਇੱਥੋਂ ਤੱਕ ਕਿ ਪੰਜ ਪੰਜ ਸੌ ਰੁਪਈਆ ਵੀ ਕਈ ਦੇ ਦਿੰਦੇ ਆ। ਆਪਾਂ ਹੀ ਲੋਕ ਅਜਿਹੇ ਆ ਜਿਹੜੇ ਇਹਨਾਂ ਦੀ ਮਤਲਬ ਮਦਦ ਕਰਦੇ ਆ, ਇਹਨਾਂ ਨੂੰ ਭਿਖਾਰੀ ਬਣਨ ਵਿੱਚ ਮਜਬੂਰ ਕਰਦੇ ਆ। ਜੇ ਇਹਨਾਂ ਨੂੰ ਕਹਿ ਦਈਏ, ਕਈ ਮੇਰੇ ਵੀਰ ਕਹਿੰਦੇ ਆ ਜੀ ਤੁਸੀਂ ਰੋਟੀ ਖਾਓ, ਅਸੀਂ ਤੁਹਾਨੂੰ ਰੋਟੀ ਖਵਾਉਂਦੇ। ਭਾਈ, ਉਹਦੇ ਹੱਥ ਪੈਰ ਠੀਕ ਆ, ਉਹਨੂੰ ਕਹਿ ਕੰਮ ਕਰ, ਜਾ ਕੇ ਕਮਾ ਕੇ ਰੋਟੀ ਖਾ। ਕੀ ਆਪਾਂ ਲੋਕ ਨਹੀਂ ਕਮਾ ਰਹੇ? ਸੋ ਇਸ ਕਰਕੇ ਕਿਤੇ ਨਾ ਕਿਤੇ ਇਹਨਾਂ ਨੂੰ ਭਿਖਾਰੀ ਬਣਾਉਣ ਦੇ ਵਿੱਚ ਹੱਲਾਸ਼ੇਰੀ ਜਿਹੜੇ ਦੇ ਰਹੇ ਨੇ, ਉਹ ਆਪਾਂ ਹੀ ਦੇ ਰਹੇ ਆ। ਆਪਾਂ ਲੋਕ ਇਹਨਾਂ ਨੂੰ ਭੀਖ ਦੇ ਰੂਪ ਵਿੱਚ ਪੈਸੇ ਦਿੰਦੇ ਆ ਔਰ ਉਹਨਾਂ ਪੈਸਿਆਂ ਦਾ ਗਲਤ ਇਸਤੇਮਾਲ ਕਰਦੇ ਨੇ। ਔਰ ਇੱਥੋਂ ਤੱਕ ਕਿ ਇੱਕ ਪੱਤਰਕਾਰ ਦੇ ਨਾਲ ਭਿਖਾਰਨ ਲੜ ਵੀ ਪਈ ਹੈ। ਬਿਹਾਰ ਸੇ ਆਏ ਹਮ, ਇਲੈਕਸ਼ਨ ਮੇਂ ਹਮ, ਮਤਲਬ ਇਹਨਾਂ ਦੀਆਂ ਜੋ ਵੋਟਾਂ ਹੁੰਦੀਆਂ ਨੇ ਉਹ ਇਸਤੇਮਾਲ ਕਰਦੇ ਨੇ ਮੰਤਰੀ ਲੋਕ। ਬਹੁਤ ਸਾਰੇ ਐਮ ਐਲ ਏ ਬਣਦੇ ਨੇ ਇਹਨਾਂ ਦੀਆਂ ਵੋਟਾਂ ਦੇ ਨਾਲ, ਉਹ ਐਕਸ਼ਨ ਕਿਉਂ ਨਹੀਂ ਲੈ ਰਹੇ? ਸੋ ਮਾਨ ਸਰਕਾਰ ਦਾ ਇੱਕ ਬਹੁਤ ਵੱਡਾ ਸਟੈਪ ਹੈ। ਇਸ ਸਟੈਪ ਦੀ ਚਾਰੇ ਪਾਸੇ ਤਾਰੀਫ ਹੋ ਰਹੀ ਹੈ। ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਗੁੰਮ ਹੋਏ ਨੇ, ਜਿਨ੍ਹਾਂ ਦੀਆਂ ਮਾਵਾਂ ਨੂੰ ਮਤਲਬ ਅਜਿਹੇ ਰੋਗ ਲੱਗ ਗਏ ਨੇ ਆਪਣੇ ਬੱਚਿਆਂ ਤੋਂ ਦੂਰ ਰਹਿ ਕੇ, ਨਾ ਬੋਲਦੀਆਂ ਨੇ, ਖਾਂਦੀਆਂ ਨੇ, ਨਾ ਪੀਂਦੀਆਂ ਨੇ, ਬਸ ਦੇਖੀ ਜਾ ਰਹੀਆਂ ਨੇ ਦਰਵਾਜ਼ੇ ਵੱਲ ਟਿਕ ਟਕੀ ਲਗਾ ਕਰ ਕਿ ਕਦੋਂ ਮੇਰੇ ਬੱਚੇ, ਮੇਰਾ ਬੱਚਾ ਜਿਹੜਾ ਅਗਵਾ ਕੀਤਾ ਹੋਇਆ ਹੈ, ਕਿਡਨੈਪ ਕੀਤਾ ਹੋਇਆ, ਉਹ ਕਦੋਂ ਵਾਪਸ ਆਏਗਾ। ਸੋ ਸਰਕਾਰ ਦੇ ਇਸ ਕੰਮ ਦੀ ਪੂਰੀ ਤਰ੍ਹਾਂ ਤਾਰੀਫ ਕੀਤੀ ਜਾਂਦੀ ਹੈ, ਕਿਉਂਕਿ ਅੱਜ ਤਿੰਨ ਸੌ ਪੰਜਾਹ ਦੇ ਕਰੀਬ ਬੱਚੇ ਜਿਹੜੇ ਭਿਖਾਰੀਆਂ ਨੇ ਅਗਵਾ ਕੀਤੇ ਨੇ, ਡੀਐਨਏ ਡੀਐਨਏ ਨਹੀਂ ਮਿਲ ਰਿਹਾ। ਜਦੋਂ ਪੁੱਛਦੇ ਆ ਬੱਚੇ ਕਿੱਥੇ, ਕਿੱਥੋਂ ਆਏ ਆ, ਕਿੱਥੋਂ ਲਏ ਗਏ ਆ, ਉਸ ਵੇਲੇ ਕਈ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਤਿੰਨ ਸੌ ਪੰਜਾਹ ਦੇ ਕਰੀਬ ਅੰਕੜਾ ਜਿਹੜਾ ਹੈ ਉਹ ਮਤਲਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਹਨਾਂ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਦੇ ਹਵਾਲੇ ਕੀਤਾ ਗਿਆ ਹੈ। ਜਿਨ੍ਹਾਂ ਮਾਵਾਂ ਨੇ ਜਦੋਂ ਉਹਨਾਂ ਬੱਚਿਆਂ ਨੂੰ ਦੇਖਿਆ ਹੈ ਤਾਂ ਸੱਚਮੁੱਚ ਉਹਨਾਂ ਦੇ ਰੌਂਗਟੇ ਖੜ ਗਏ। ਕਿਸ ਤਰ੍ਹਾਂ ਦੀਆਂ ਜ਼ਿਆਦਤੀਆਂ ਕਰਦੇ ਨੇ ਇਹ ਲੋਕ। ਕੀ ਬਿਹਾਰ ਤੋਂ ਲੋਕ ਬਾਕੀ ਨਹੀਂ ਆਏ? ਇਹ ਮੰਗ ਕੇ, ਭੀਖ ਮੰਗ ਕੇ, ਇਹਨਾਂ ਦੀਆਂ ਇਹਨਾਂ ਦੀਆਂ ਸਿਹਤਾਂ ਦੇਖੋ ਕਿੰਨੀਆਂ ਸੋਹਣੀਆਂ ਨੇ, ਤਾਂ ਕੰਮ ਕਿਉਂ ਨਹੀਂ ਕਰ ਸਕਦੇ, ਲੇਬਰ ਕਿਉਂ ਨਹੀਂ ਕਰ ਸਕਦੇ? ਕਿਉਂਕਿ ਦੇਖੋ, ਪੰਜਾਬ ਦੀ ਧਰਤੀ ਜਿਹੜੀ ਇੱਕ ਅਜਿਹੀ ਧਰਤੀ ਜਿੱਥੇ ਚੌਵੀ ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਲੰਗਰ ਦੀ ਪਰੰਪਰਾ ਨੂੰ ਸ਼ੁਰੂ ਕੀਤਾ। ਸਾਡੇ ਇੱਥੇ ਲੰਗਰ ਦੀ ਪਰੰਪਰਾ ਚੌਵੀ ਘੰਟੇ ਕਿਤੇ ਨਾ ਕਿਤੇ ਚੱਲਦੀ ਰਹਿੰਦੀ ਹੈ। ਗੁਰੂ ਘਰਾਂ ਦੇ ਵਿੱਚ ਤਾਂ ਚੌਵੀ ਆਵਰਸ ਗੁਰੂ ਕਾ ਲੰਗਰ ਜਿਹੜਾ ਉਹ ਵਰਤ ਰਿਹਾ ਹੈ। ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਉਹ ਆਉਂਦੇ ਨੇ, ਠੀਕ ਹੈ ਖਾਣ ਪੀਣ ਅਸੀਂ ਇਹ ਨਹੀਂ ਕਹਿੰਦੇ, ਪਰ ਕੰਮ ਤਾਂ ਕਰਨ ਹਨਾ, ਕੰਮ ਕਰਕੇ ਆਪਣਾ ਕੁਝ ਦਸਵੰਤ ਜਿਹੜਾ ਹੈ ਉਹ ਤਾਂ ਗੁਰੂ ਦੀ ਗੋਲਕ ਵਿੱਚ ਪਾਓ ਨਾ। ਸੋ ਇਸ ਕਰਕੇ ਇਹ ਲੋਕ ਖਾਂਦੇ ਵੀ ਪੰਜਾਬ ਦਾ ਨੇ, ਗਾਲਾਂ ਵੀ ਪੰਜਾਬ ਨੂੰ ਕੱਢਦੇ ਨੇ, ਲੜਦੇ ਵੀ ਪੰਜਾਬ ਦੇ ਵਿੱਚ ਹੈ, ਔਰ ਬਦਫੈਲੀਆਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਿੰਡਾਂ ਦੇ ਵਿੱਚ ਤੁਸੀਂ ਦੇਖ ਲਓ ਕਿਸ ਤਰ੍ਹਾਂ ਲੜਾਈ ਝਗੜੇ ਕਰਦੇ ਨੇ ਇਹ ਲੋਕ, ਸ਼ਰਾਬ ਪੀ ਕੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦੇ ਨੇ ਇਹ ਲੋਕ। ਸੋ ਇਸ ਕਰਕੇ ਅੱਜ ਦੀ ਇਹ ਵੱਡੀ ਖਬਰ ਹੈ। ਅਜੇ ਤਾਂ ਬਹੁਤ ਖੁਲਾਸੇ ਹੋਣਗੇ, ਕਿਉਂਕਿ ਪੰਜਾਂ ਜ਼ਿਲ੍ਹਿਆਂ ਦੇ ਵਿੱਚ ਹੀ ਅਜੇ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਬਾਕੀ ਵੀ ਜਿਹੜੇ ਸ਼ਹਿਰ ਨੇ, ਬਾਕੀ ਵੀ ਜਿਹੜੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਵੀ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ, ਔਰ ਉਸ ਤੋਂ ਬਾਅਦ ਦੇਖਿਓ ਹੜਕੰਪ ਮਚਦਾ, ਕਿਸ ਤਰ੍ਹਾਂ ਹੜਕੰਪ ਮਚਦਾ। ਸੋ ਦੋਸਤੋ, ਇਹ ਅੰਕੜਾ ਬਹੁਤ ਵੱਡਾ ਹੈ। ਉਹਨਾਂ ਮਾਂ-ਬਾਪ ਦੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਫਿਰ ਬਹਾਰ ਆਈ ਹੈ ਜਿਨ੍ਹਾਂ ਦੇ ਬੱਚੇ ਕਿਡਨੈਪ ਹੋਏ ਸੀ, ਉਹਨਾਂ ਤੱਕ ਪਹੁੰਚੇ ਨੇ। ਇਸ ਵਾਸਤੇ ਸਰਕਾਰ ਮੁਬਾਰਕਬਾਦ ਦੀ ਪਾਤਰ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।